ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Nimrat Vlogz ਵਿੱਚ। ਅੱਜ ਆਪਾਂ ਬਣਾਵਾਂਗੇ ਬੈਂਗਨ ਦਾ ਭੜਥਾ। ਉਹਦੇ ਵਾਸਤੇ ਆਪਾਂ ਤਿੰਨ ਬੈਂਗਣ ਲੈ ਲਏ। ਬੈਂਗਣਾਂ ਦੀਆਂ ਡੰਡੀਆਂ ਦੇ ਨਾਲ ਆਹ ਛਿੱਲ ਲਾਂਗੇ ਆਪਾਂ। ਬੈਂਗਣਾਂ ਨੂੰ ਆਪਾਂ ਤੇਲ ਲਾ ਲਿਆ ਥੋੜ੍ਹਾ ਥੋੜ੍ਹਾ ਸਾਰਿਆਂ ਨੂੰ। ਹੁਣ ਆਪਾਂ ਇੱਧਰ ਗੈਸ ਜਗਾ ਲਿਆ, ਗੈਸ ਦੇ ਉੱਪਰ ਰੱਖਦੇ ਹਾਂ ਇਹਨਾਂ ਨੂੰ ਇੱਦਾਂ ਕਰਕੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਪਲਟ ਪਲਟ ਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਪਕਾ ਲਾਂਗੇ, ਚੰਗੀ ਤਰ੍ਹਾਂ ਭੁੰਨ ਲਾਂਗੇ। ਫਿਰ ਉਸ ਤੋਂ ਬਾਅਦ ਛਿੱਲ ਲਾਂਗੇ ਇਹਨਾਂ ਨੂੰ। ਹੁਣ ਦੋ ਮਿੰਟ ਹੋ ਗਏ ਰੱਖੇ ਨੂੰ, ਹੁਣ ਆਪਾਂ ਇਹਦਾ ਪਾਸਾ ਪਲਟ ਦਿੰਦੇ ਹਾਂ ਸਾਰੇ ਬੈਂਗਣਾਂ ਦਾ ਇਸ ਤਰ੍ਹਾਂ ਕਰਕੇ। ਬੈਂਗਣ ਆਪਣੇ ਚੰਗੀ ਤਰ੍ਹਾਂ ਹੋ ਗਏ, ਵਧੀਆ ਸਾਰੇ ਭੁੱਜ ਗਏ। ਸੱਤ ਅੱਠ ਮਿੰਟਾਂ ਦੇ ਵਿੱਚ ਹੋ ਜਾਂਦੇ ਇਹ ਬੈਂਗਣ ਇੱਦਾਂ। ਹੁਣ ਇਹਨਾਂ ਨੂੰ ਠੰਡੇ ਕਰਕੇ ਫਿਰ ਛਿੱਲ ਲਾਂਗੇ। ਇੱਧਰ ਆਪਾਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਇੱਕ ਕੜਛੀ ਤੇਲ ਦੀ ਪਾ ਲਈ। ਹੁਣ ਆਪਾਂ ਵਿੱਚ ਜੀਰਾ ਪਾਵਾਂਗੇ। ਵਿੱਚ ਬਰੀਕ ਕੱਟਿਆ ਹੋਇਆ ਲਸਣ ਪਾ ਦਿੰਦੇ ਹਾਂ, ਅਦਰਕ ਬਰੀਕ ਕੱਟਿਆ ਹੋਇਆ, ਚਾਰ ਪਿਆਜ਼ ਕੱਟੇ ਸੀ ਆਪਾਂ ਬਰੀਕ ਪਾ ਦਿੰਦੇ ਹਾਂ। ਹੁਣ ਇਹਨਾਂ ਨੂੰ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਫਿਰ ਉਸ ਤੋਂ ਬਾਅਦ ਟਮਾਟਰ ਪਾਵਾਂਗੇ। ਪਿਆਜ਼ ਆਪਣੇ ਭੁੱਜ ਗਏ, ਹੁਣ ਵਿੱਚ ਟਮਾਟਰ ਪਾ ਦਿੰਦੇ ਹਾਂ। ਤਿੰਨ ਟਮਾਟਰ ਕੱਟੇ ਸੀ। ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਵਿੱਚ ਆਪਾਂ ਹਰੀ ਮਿਰਚ ਪਾ ਦਿੰਦੇ ਹਾਂ। ਹੁਣ ਆਪਾਂ ਮਸਾਲਾ ਪਾਉਂਦੇ ਹਾਂ।
ਇੱਕ ਚਮਚ ਲਾਲ ਮਿਰਚ ਪਾ ਦਾਂਗੇ, ਅੱਧਾ ਚਮਚ ਪਾਇਆ ਹਲਦੀ ਪਾਊਡਰ, ਧਨੀਆ, ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਹੁਣ ਆਪਾਂ ਬੈਂਗਣ ਧੋ ਕੇ, ਛਿੱਲ ਕੇ ਧੋ ਲਏ ਸੀਗੇ, ਵਿੱਚੋਂ ਚੰਗੀ ਤਰ੍ਹਾਂ ਚੈੱਕ ਕਰ ਲਏ ਕੋਈ ਕੀੜਾ ਨਾ ਹੋਵੇ। ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਿਆ ਸੀ, ਵਿੱਚ ਪਾ ਦਿੰਦੇ ਹਾਂ। ਥੋੜ੍ਹੀ ਦੇਰ ਆਪਾਂ ਢੱਕ ਕੇ ਰੱਖ ਦਿੰਦੇ, ਪੰਜ ਮਿੰਟ ਬਾਅਦ ਫਿਰ ਦੁਬਾਰਾ ਚੈੱਕ ਕਰਾਂਗੇ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਭੜਥਾ ਆਪਣਾ ਬਣ ਕੇ ਤਿਆਰ ਆ, ਬਹੁਤ ਵਧੀਆ ਬਣਿਆ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।